ਵੱਡਾ ਛਿੰਝ ਮੇਲਾ ਆਉਣ ਜਾ ਰਿਹਾ ਹੈ। ਬਾਈ ਬਿੱਟੂ ਝੰਬੇੜਾ ਅੱਜ ਕੁਸ਼ਤੀ ਦੰਗਲ ਨੂੰ ਲਾਈਵ ਵੇਖਦਾ ਹੈ।
ਵਾਹ ਵਾਹ ਬਈ ਵਾਹ, ਮਨਵਾਲ ਕਹਿੰਦੇ ਵਾਕੇ ਪਠਾਨਕੋਟ ਦੇ ਵਿੱਚ ਵਸਦਾ ਨਗਰ ਹੈ। 21 ਸਤੰਬਰ ਨੂੰ ਵੱਡਾ ਦੰਗਲ ਹੋਣਾ ਹੈ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਕੱਲ ਨੂੰ ਯਾਨੀ ਪਠਾਨਕੋਟ ਦਾ ਦੰਗਲ ਹੋਏਗਾ। 31 ਤਰੀਕ ਗੱਜਲ ਦੀ ਹੈ, 1 ਤਰੀਕ ਨੂੰ ਪੱਟੀ ਹੁਸ਼ਿਆਰਪੁਰ ਤੇ 2 ਤਰੀਕ ਹੇਡੋਂ ਵੇਟ, 3 ਤਰੀਕ ਮਾਜਰੀ ਗੋਜਰਾ ਔਰ 4 ਤਰੀਕ ਘਨੌਲੀ, 5 ਤਰੀਕ ਧਾਮੀਆਂ, 6 ਤਰੀਕ ਘੜੂਏ ਦੇ ਦੰਗਲ ਦੀ ਤਰੀਕ ਹੈ।
ਉਧਰ ਪਰਮਜੀਤ ਚੇਲਾ ਟਕਾਰਲੇ ਵਾਲੇ, ਉਹ ਵੀ ਜਿਹੜੇ ਲਾਈਵ ਜੁੜੇ ਹੋਏ ਕੁਸ਼ਤੀ ਦੰਗਲ ਨਾਲ, ਬਹੁਤ ਬਹੁਤ ਧੰਨਵਾਦ ਹੈ। ਹੈਲੋ।
ਵਾਹ ਵੀ ਵਾਹ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ ਨੌਜਵਾਨੋ। ਸ਼ੇਰਾਂ ਦੇ ਭੁਪਿੰਦਰ, ਸ਼ੇਰਾਂ ਦੇ ਭੁਪਿੰਦਰ। ਕੱਲ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ, ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ। ਕਹਿੰਦਾ ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾਰਦੀਆਂ, ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਬਾਈ ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਉਹ ਮੁੱਲ ਮਿਹਨਤਾਂ ਲਾਈਆਂ ਦਾ, ਬਾਈ ਮੁੱਲ ਮਿਹਨਤਾਂ ਲਾਈਆਂ ਦਾ। ਚੱਲਦੀਆਂ ਹੋਈਆਂ ਦੋ ਕੁਸ਼ਤੀਆਂ ਬਾਈ ਦਿਨੇਸ਼ ਗੋਲੀਆ ਝੱਜਰ, ਤਾਲਬ ਪਹਿਲਵਾਨ ਬਾਬਾ ਫਲਾਹੀ। ਇਹ ਮੱਲ ਤਿਆਰ ਹੋ ਕੇ ਨੇੜੇ ਆ ਜਾਓ, ਨੇੜੇ ਆ ਜਾਓ। ਤਿੰਨ ਝੰਡੀਆਂ ਬਰਾਬਰ ਦੀਆਂ ਉਹ ਕਿ ਘਮੌਰ ਦੀ ਧਰਤੀ ਪਹਿਲਵਾਨੀ ਰੰਗ ਦੇ ਵਿੱਚ ਰੰਗੀ ਗਈ ਹੈ। ਸਰਦਾਰ ਜਸਵੀਰ ਸਿੰਘ ਜੀ ਨੰਬਰਦਾਰ ਜਟਾਣੇ ਵਾਲੇ ਆਖਦੇ ਆ ਬਾਈ 1 ਤਰੀਕ ਨੂੰ ਜਟਾਣੇ ਵਾਲਾ ਦੰਗਲ ਹੈ ਜਿਹੜਾ ਬਾਰਿਸ਼ ਕਰਕੇ ਕੈਂਸਲ ਹੋ ਗਿਆ ਸੀਗਾ, ਇਹ ਵੀ ਨੋਟ ਕਰਦੇ ਆਈਏ। ਸਰਦਾਰ ਜਸਵੀਰ ਸਿੰਘ ਜੀ ਜਟਾਣੇ ਵਾਲੇ ਆਖਦੇ ਆ ਬਾਈ ਤਰੀਕ 1 ਹੈ। ਅਮਨ ਫੌਜੀ ਕੱਲੋ ਵਾਲੀ ਵੱਡੇ ਮਾਣ ਇਹਨਾਂ ਬੋਲਾਂ ਦੇ ਬੋਲੇ ਕਰਦਾ, ਬਹੁਤ ਬਹੁਤ ਧੰਨਵਾਦ ਹੈ।
ਔਰ ਇਸੇ ਤਰ੍ਹਾਂ ਤਰੀਕ ਜਿਹੜੀ ਹੈ 12 ਸਤੰਬਰ, 12 ਸਤੰਬਰ ਜਿਹੜੀ ਹੈ ਉਹ ਰਕੜਾ ਢਾਹਾਂ ਦੀ ਧਰਤੀ ਤੇ ਵੱਡਾ ਛਿੰਝ ਮੇਲਾ ਹੋਣ ਜਾ ਰਿਹਾ ਹੈ। ਸਾਡਾ ਵੀਰ ਓਂਕਾਰ ਕਾਰੀ ਪੁੱਜਾ ਹੋਇਆ ਪਰ ਤੇ ਨਾਲ ਹੀ ਸ਼ੇਰਾ ਬਾਬਾ ਫਲਾਹੀ, ਤਾਲਬ ਪਹਿਲਵਾਨ ਬਾਬਾ ਫਲਾਹੀ ਤੇ ਹੋਰ ਵੀ ਕਈ ਮੱਲ ਜੇ ਬੁੱਕ ਕਰਨੇ ਆ, ਨੋਟ ਕਰਿਓ। ਆ ਜਿਹੜੀ ਰਕੜਾ ਢਾਹਾਂ ਦੀ ਧਰਤੀ ਤੇ ਵੱਡਾ ਛਿੰਝ ਮੇਲਾ ਹੋਵੇਗਾ, ਤਰੀਕ ਜਿਹੜੀ ਹੈ 12 ਸਤੰਬਰ ਹੋਵੇਗੀ। ਬਹੁਤ ਵਧੀਆ ਮੈਦਾਨ ਦੇ ਵਿੱਚ ਮੁਕਾਬਲਾ ਚੱਲਦਾ ਹੋਇਆ ਹੈ। ਇੱਕ ਪਾਸੇ ਕਮਲਜੀਤ ਪਹਿਲਵਾਨ ਹੈ ਅਖਾੜਾ ਡੂਮਛੜੀ ਤੇ ਦੂਸਰੇ ਪਾਸੇ ਚਾਂਦੀ ਪਹਿਲਵਾਨ। ਪਰ ਆਹ ਕੁਸ਼ਤੀ ਜਿਹੜੀ ਬਿਲਕੁਲ ਨਵੀਂ, ਕਹਿੰਦੇ ਭੁਪਿੰਦਰ ਪਹਿਲਵਾਨ ਅਜਨਾਲਾ ਤੇ ਸ਼ੇਰਾ ਪਹਿਲਵਾਨ ਅਖਾੜਾ ਡੇਰਾ ਬਾਬਾ ਫਲਾਹੀ।
ਔਰ ਚੱਲਦੀ ਹੋਈ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ।
ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ,
ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਆਏ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰ 'ਚ ਝੰਡੇ
ਓਏ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ,
ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ।
ਤੇ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ,
ਉਹ ਨੀਲੀ ਛੱਤ ਵਾਲਾ ਬੈਠਾ, ਉਹ ਨੀਲੀ ਛੱਤ ਵਾਲਾ ਬੈਠਾ,
ਗੱਲ ਸਿਰੇ ਲਾਉਣ ਨੂੰ, ਗੱਲ ਸਿਰੇ ਲਾਉਣ ਨੂੰ।
ਨਹੀਂ ਉਹ ਰੀਸਾਂ।
ਵਾਕਿਆ ਕਹਿੰਦੇ ਥੋੜੇ ਦਿਨਾਂ ਪਹਿਲਾਂ ਵੀ ਮਿਰਜ਼ੇ ਇਰਾਨ ਦੇ ਨਾਲ ਕੁਸ਼ਤੀ ਲੜ ਕੇ ਸ਼ੇਰੇ ਨੇ ਵੀ ਸਿਰੇ ਲਾਈ ਆ ਗੱਲ। ਵਾਕਿਆ
ਵਾਕਿਆ ਯਾਰ ਦਾ ਕਹ ਲੋ ਵੀ ਟਰੱਕ ਹੈ, ਟਰੱਕ ਹੈ। ਆ ਨੌਜਵਾਨ ਵਾਕਿਆ ਅੰਨ੍ਹਾ ਜ਼ੋਰ ਹੈ ਨੌਜਵਾਨ ਦੇ ਵਿੱਚ, ਉਮਰ ਨਿਆਣੀ ਹੈ ਪਰ ਦੂਜੇ ਪਾਸੇ ਤਜਰਬਾ ਹੈ। ਭੁਪਿੰਦਰ ਦੀ ਤੂਤੀ ਬੋਲਦੀ ਹੈ, ਕਹਿ ਲੋ ਵੀ ਸਦਾਬਹਾਰ ਮੱਲ ਵਾਕੇ ਵਾਲੇ ਨਿੱਘੇ ਸੁਭਾਅ ਦੇ ਮਾਲਕ ਹੈ ਨਰਿੰਦਰ ਹੋਰਾਂ। ਗੋਲੀਆਂ ਪਿੰਡ ਵਾਲੇ ਕਦੇ ਕਦੇ ਕਰੋ ਗਰਮ ਜਿਹਾ ਹੋ ਜਾਂਦਾ ਨਰਿੰਦਰ, ਪਰ ਵਾਲੇ ਨਿੱਘੇ ਸੁਭਾਅ ਦਾ ਮਾਲਕ ਹੈ। ਵਾਕੇ ਜਿਵੇਂ ਕਹੀਏ ਉਦਾਂ ਕਰ ਲੈਂਦਾ ਹੈ। ਮਾੜਾ ਮੋਟਾ ਤਾਂ ਕਹ ਲੋ ਵੀ ਕਰਦੇ ਹੋ ਸਾਰੇ, ਮਾੜਾ ਮੋਟਾ ਕਰ ਲੈਂਦਾ ਕਦੇ ਕਦਾਈ। ਵਾਕੇ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ ਵੀ ਵਾਹ, ਵਾਹ ਵੀ ਵਾਹ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ,
ਆਏ ਪਾ ਕੇ ਲੰਗੋਟੇ
ਮੱਲ ਮਾਰਦੇ ਨੇ ਥਾਪੀਆਂ, ਸਿਰ ਉਸਤਾਦ ਨੂੰ ਝੁਕਾ ਕੇ
ਤੇ ਨਾਮ ਰੱਬ ਦਾ ਧਿਆ ਕੇ ਆਉਂਦੇ ਨੇ ਅਖਾੜੇ ਨਾਲ ਜਿੱਦਾਂ ਪਛਾਣਾ ਮਾਰਦੇ।
ਓਏ ਸ਼ੇਰੇ ਗਹਿਲ ਮਯਾਰੀ ਸਿੰਘ ਫਸੇ,
ਆਏ ਯੁੱਧ ਹੋਣੇ ਆਏ ਯੁੱਧ ਹੋਣੇ ਆਰ ਪਾਰ ਦੇ।
ਆਰ ਪਾਰ ਦੇ, ਵਾਕਿਆ ਕਹਿੰਦੇ ਮੱਲਾਂ ਦਰਮਿਆਨ ਲੱਗਿਆ ਹੋਇਆ ਜ਼ੋਰ ਪੂਰਾ।
ਵਾਕਈ ਆਨ ਪੂਰੀ ਲੱਗੀ ਹੋਈ ਆ।
ਵਾਹ ਬਈ ਵਾਹ।
ਭੁਪਿੰਦਰ ਕਹਿੰਦੇ ਗੋਲੀਆਂ ਪਿੰਡ ਦਾ ਹੈ। ਪਰਮਾਤਮਾ ਕਿਰਪਾ ਕਰੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹਾਲਾਤ ਜਿਹੜਾ ਬਾਰਿਸ਼ ਕਰਕੇ ਕਿੰਨੇ ਖਰਾਬ ਹੈ। ਉਸ ਏਰੀਏ ਨੂੰ ਇਹ ਕਹ ਲਓ ਤਕਰੀਬਨ 5-6 ਕਿਲੋਮੀਟਰ ਦੂਰ ਪਾਣੀ ਜਿਹੜਾ ਆ ਗਿਆ, 5-5 6-6 ਫੁੱਟ। ਪਰਮਾਤਮਾ ਮਿਹਰ ਕਰੇ, ਉਸ ਇਲਾਕੇ ਦਾ ਨੁਕਸਾਨ ਬਹੁਤ ਹੋਇਆ ਹੈ, ਪਰ ਕਹਿ ਲਓ ਵੀ ਭੁਪਿੰਦਰ ਉਹਨਾਂ ਦੇ ਅਜੇ ਪਿੰਡ ਤੋਂ ਤਕਰੀਬਨ 5-6 ਕਿਲੋਮੀਟਰ ਜਿਹੜਾ ਦੂਰ ਹੈ। ਜਿਹੜੇ ਭਰਾਏ ਸਾਰਿਆਂ ਦਾ ਧੰਨਵਾਦ। ਇੱਕ ਵਾਰ ਜ਼ਰੂਰ ਉਸ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਨੀ ਆਪਣੇ ਮਨਾਂ ਦੇ ਵਿੱਚ ਬਈ ਜਿਹੜੇ ਹਾਲਾਤ ਆ ਜਲਦੀ ਜਿਹੜੇ ਸੁਧਰ ਜਾਣ, ਸਭ ਕੁਝ ਜਿਹੜਾ ਜਲਦੀ ਠੀਕ ਹੋ ਜਾਵੇ। ਲੈ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਇੱਕ ਪਾਸੇ ਚਾਂਦੀ ਤੇ ਕਮਲਜੀਤ।
ਔਰ ਦੂਸਰੇ ਪਾਸੇ ਕਮਲਜੀਤ ਪਹਿਲਵਾਨ ਹੈ, ਇਧਰਲੇ ਪਾਸੇ ਕਹਿੰਦੇ ਭੁਪਿੰਦਰ ਹੈ ਤੇ ਨਾਲ ਕਹਿੰਦੇ ਸ਼ੇਰਾ ਪਹਿਲਵਾਨ ਹੈ ਬਾਬਾ ਫਲਾਹੀ ਵਾਲਾ। ਵਾਹ ਬਈ ਵਾਹ।
ਬੱਲੇ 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 ਬੱਲੇ, ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਸ਼ੇਰ
ਮੇਰੇ ਅੰਦਰ ਹੀ ਆ ਜਾਓ ਦੋਨੋਂ ਪਹਿਲਵਾਨ।
ਤਾਲਬ ਜਿਹੜਾ ਪੁੱਜ ਗਿਆ ਦਿਨੇਸ਼ ਪੁੱਜੇ।
ਹਾਂ, ਜਲਦੀ ਦੇ ਨਾਲ ਦੋਨੋਂ ਮੱਲ ਲਾਗੇ ਆ ਜਾਓ।
ਹਾਂ, ਬੇਨਤੀ ਹੈ ਵੀ ਜਲਦੀ ਨਾ ਪੁੱਜਿਓ। ਤਾਲਬ ਜਿਹੜਾ ਪੁੱਜ ਗਿਆ ਦਿਨੇਸ਼ ਜੱਜਰ ਜਲਦੀ ਨਾ ਪੁੱਜੇ, ਬੇਨਤੀ ਹੈ। ਅੱਜ ਜਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਉਹ ਦੁਨੀਆ ਖੜ ਖੜ ਤੱਕੇ
ਕਿ ਸੁੱਖੀ ਲੋਕੋ ਕੁਸ਼ਤੀ ਹੈਗੀ ਐ,
ਆਏ ਮਾਂ ਦੇ ਪੁੱਤ ਦਲੇਰਾਂ ਦੀ
ਆਏ ਪੰਜਾਬ ਦੀ ਧਰਤੀ ਜੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ, ਕਰਾਂ ਮੈਂ ਸ਼ੇਰਾਂ ਦੀ।
ਕੀ ਸਿਫਤ, ਕੀ ਸਿਫਤ।
ਵਾਕੇ ਕਹਿੰਦੇ ਚੱਲਦਾ ਹੋਇਆ ਮੁਕਾਬਲਾ। ਅੱਜ ਮਾੜੀ ਦੇ ਘੁੰਮ ਕੇ ਪਲੀਜ਼ ਬੇਨਤੀ ਹੈ ਲਾਈਵ ਵਾਲੇ ਕੈਮਰੇ ਤੋਂ। ਕਹਿੰਦਾ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ
ਔਰ ਸੁੱਖੀ ਲੋਕੋ ਮਾਰੀਆਂ ਜੇ ਆਏ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ,
ਲੱਗੇ ਛੱਡੇ ਜਾਂਦੇ ਨਾ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਕੋ ਵਾਲਿਆ।
ਔਰ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ,
ਔਖੇ ਕੋਬਰੇ ਪਟਾਰੀ ਵਿੱਚ
ਪਾਉਣੇ ਲੋਕੋਂ ਵਾਲਿਆ,
ਔਖੇ ਕੋਬਰੇ ਪਟਾਰੀ ਵਿੱਚ
ਪਾਉਣੇ ਲੋਕੋਂ ਵਾਲਿਆ।
ਵਾਕੇ ਕਹਿੰਦੇ ਮੱਲਾਂ ਦੇ ਮੈਦਾਨ ਲੱਗਿਆ ਹੋਇਆ ਜ਼ੋਰ ਪੂਰਾ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤੇਗਾ ਕੌਣ ਹਾਰੇਗਾ ਨਾ ਨੌਜਵਾਨਾਂ ਦਰਮਿਆਨ। ਵਾਹ ਵੀ ਵਾਹ। ਆਜੋ ਪਹਿਲਵਾਨ ਜੀ, ਜਲਦੀ ਨਾਲ ਚਾਂਦੀ ਜੀ ਕੁਸ਼ਤੀ ਪੁਆਇੰਟਾਂ ਤੇ ਆਜੋ ਮਾਜੀ।
ਚਾਂਦੀ ਆ ਜਾ ਜਲਦੀ ਨਾਲ, ਆਜੋ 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 ਆਜੋ।
ਲਾ ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਮੱਲਾਂ ਦੇ ਦਰਮਿਆਨ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਚੱਲਦੀ ਹੋਈ ਕੁਸ਼ਤੀ ਦਾ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ,
ਹੱਥ ਵੀ ਲੱਗੇ ਕਿਸੇ ਕਿਸੇ ਨੂੰ,
ਬਲ ਹੁੰਦਾ ਡੇਗਣ ਦਾ, ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਕਿ ਰਾਜੇ ਖੇਲੇ
ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਬਾਈ ਬੇਨਤੀ ਹੈ ਤਾਲਬ ਤੇ ਪਹਿਲਵਾਨ ਦਨੇਸ਼ ਪਲੀਜ਼ ਲੰਗੋਟੇ ਪਾ ਦਿਓ, ਬੇਨਤੀ ਹੈ ਲੰਗੋਟੇ ਪਾ ਕੇ ਪਹਿਲਵਾਨ ਨੇੜੇ ਦੇ ਫੋਟੋ ਕਰਵਾ ਲਈਏ, ਬੇਨਤੀ ਹੈ। ਹਾਂਜੀ, ਲਓ ਉਧਰ ਕੁਸ਼ਤੀ ਜਿਹੜੀ ਪਾਰ ਤੇ ਹੁਣ ਚੱਲੀ ਹੈ।
ਵਾਹ ਵੀ ਵਾਹ, ਵਾਹ ਵੀ ਵਾਹ, ਬੜਾ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚਾਂਦੀ ਤੇ ਕਮਲਜੀਤ ਵਾਲੀ ਕੁਸ਼ਤੀ ਚੱਲਦੀ ਹੈ, ਪਰ ਇਹਦੇ ਪਾਸੇ ਸ਼ੇਰਾ ਏ, ਕਹਿੰਦੇ 4x4 ਹੈ ਸ਼ੇਰਾ, ਪਰ ਦੂਸਰੇ ਪਾਸੇ ਭੁਪਿੰਦਰ ਅਜਨਾਲੇ ਵਾਲਾ। ਕੁਸ਼ਤੀ ਬੜੀ ਵਧੀਆ। ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਕਿ ਉਹ ਡਰਦੇ ਨਹੀਂ ਹੁੰਦੇ
ਜਿਹਨਾਂ ਦੇ ਨੇ ਅੱਗ ਲਾਉਣੀ, ਅੱਜ ਜਿਹਨਾਂ ਦੁਨੀਆ ਡਰਾਉਣੀ,
ਕਹਿੰਦਾ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ,
ਧਾਗੇ ਸੂਈ ਵਾਲੇ ਟੱਕੇ ਚ ਲੰਘਾਉਣੇ ਪੈਂਦੇ ਨੇ,
ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਉਹ ਦਿਨ ਚੰਗੇ ਆਉਂਦੇ ਨੇ,
ਲਿਆਉਣੇ ਪੈਂਦੇ ਨੇ,
ਅੱਜ ਦਿਨ ਚੰਗੇ ਆਉਂਦੇ ਨਹੀਂ।
ਲਿਆਉਣੇ ਪੈਂਦੇ ਨੇ। ਬਈ ਪਹਿਲੀ ਇੱਕ ਮਿੰਟ ਵੀਰ, ਬਈ ਇਧਰ ਗੱਡੀ ਖੜੀ ਹੈ ਟਰੈਕਟਰਾਂ ਦੇ ਅੱਗੇ, ਵੀਰ ਬੇਨਤੀ ਹੈ ਵੀ ਥੋੜਾ ਜਿਹਾ ਸਾਈਡ ਤੇ ਕਰ ਲਿਓ ਟਰੈਕਟਰ ਜੇ ਹੋ ਸਕਦਾ ਤਾਂ ਉਹ ਗੱਡੀ ਕੱਢਣੀ ਹੈ, ਪਹਿਲਵਾਨ ਵੀਰਾਂ ਨੇ ਜ਼ਰੂਰੀ ਜਾਣਾ ਹੈ। ਤੇ ਨੋਟ ਕਰੋ ਵੀਰਾਂ ਨੇ ਜਿਹੜੇ ਟਰੈਕਟਰਾਂ ਦੇ ਵਿਚਾਲੇ ਗੱਡੀ ਖੜੀ ਆ। ਬਹੁਤ ਵਧੀਆ ਮੁਕਾਬਲਾ ਤੇ ਚੱਲਦੀ ਕੁਸ਼ਤੀ ਦਾ ਪਹਿਲਵਾਨਾਂ ਦਰਮਿਆਨ। ਕਹਿੰਦਾ ਰਸ ਅੰਮੀ ਦੀ ਚੂਰੀ ਦਾ,
ਰੱਬ ਕੋਟੋ ਦੰਦ ਖਵਾਉਂਦਾ, ਆਏ ਮਾਲਸ ਛੋਟੇ ਤੋਂ ਕਰਵਾਉਂਦਾ,
ਭੈਣ ਦੁੱਧ ਪਿਆਉਂਦੀ ਆ, ਪੰਮਿਆ ਤੱਕ ਵਿੱਚ ਮੈਦਾਨਾਂ ਦੇ ਵੱਖਰਾ ਹੀ ਹਰ ਵਿਖਾਉਂਦਾ, ਵੱਖਰਾ ਹੀ ਹਰ ਵਿਖਾਉਂਦਾ।
ਭਾਈ ਮੁੰਡਾ ਭਾਈ ਮੁੰਡਾ ਤਾਲਬ ਆਓ ਰੋਡ ਪਲੀਜ਼ ਆਜੋ, ਫੋਟੋ ਕਰਵਾਈਏ, ਆਜੋ ਆਜੋ, ਬੇਨਤੀ ਹੈ। ਤਾਲਬ ਪਹਿਲਵਾਨ ਔਰ ਰਾਮਾ ਅਖਾੜਾ ਡੇਰਾ ਬਾਬਾ ਫਲਾਈ ਸ਼ੇਰਗੜ੍ਹ ਤੇ ਨਾਲ ਹੀ ਦਿਨੇਸ਼ ਗੋਰੀਆ ਝੱਜਾ।
ਪਹਿਲਵਾਨ ਲੰਗੋਟੇ ਪਾ ਕੇ ਜਲਦੀ ਨਾਲ ਅਖਾੜੇ ਵਿੱਚ ਪੁੱਜੋ, ਫੋਟੋ ਕਰਵਾ ਲਈਏ।
ਸਰੀਰਾਂ ਨੂੰ ਸ਼ਿੰਗਾਰਦੇ।
ਬਹੁਤ ਬਹੁਤ ਧੰਨਵਾਦ ਕਰਦਾ ਖੁਸ਼ਪਾਲ ਸਾਡਾ ਭਰਾ ਚੀਮਾ ਕਲਾ ਚੀਮਾ ਖੁਦ ਕੋਈ ਭਰਾ ਸਾਡਾ ਆਪ ਦੰਗਲ ਦਾ ਆਨੰਦ ਮਾਣਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ।
ਵਾਹ ਬਈ ਵਾਹ, ਨਹੀਂ ਇਹ ਰੀਸਾਂ ਪਹਿਲਵਾਨਾਂ ਦੀਆਂ। ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ ਜੀ। ਪੁਆਇੰਟ ਤੇ ਵੀ ਬਰਾਬਰ ਵੀ ਸਮਾਂ ਜਿਹੜਾ ਸਮਾਪਤ ਹੋ ਗਿਆ ਪੁਆਇੰਟ ਵਾਲਾ ਜੀ ਬਾਬਾ ਜੀ। ਹੈਲੋ ਬਾਈ, ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਸੰਪਰਕ ਕਰਿਓ ਮਾੜਾ ਜਿਹਾ। ਸਰਪੰਚ ਸਾਹਿਬ ਉਹਨਾਂ ਨੂੰ ਬੇਨਤੀ ਹੈ ਜੀ, ਕਮੇਟੀ ਵੀਰ ਸੰਪਰਕ ਕਰਿਓ। ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਸੰਪਰਕ ਕਰਿਓ ਪ੍ਰਧਾਨ ਜੀ ਉਹਨਾਂ ਦੇ। ਹਾਂਜੀ, 5 ਮਿੰਟ ਖੁੱਲੇ ਜੀ। ਪਾਓ ਪ੍ਰਧਾਨ ਜੀ ਲੰਗੋਟਾ ਪਾਓ ਫਟਾਫਟ ਜਲਦੀ ਨਾਲ। 5 ਮਿੰਟ ਦਾ ਜਿਹੜਾ ਸਮਾਂ ਹੋਰ ਦਿੱਤਾ ਜਾਣਾ ਹੈ। ਇਹ ਕਮੇਟੀ ਵੱਲੋਂ ਬੇਨਤੀ ਹੈ, ਨੋਟ ਕਰੋ ਸਾਰੇ ਪਹਿਲਵਾਨ, ਦੋਨੋਂ ਪਹਿਲਵਾਨ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਦਾ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਈ ਬੇਨਤੀ ਹੈ ਤਾਲਬ ਦੇ ਜੱਸੀ ਵੀਰ ਫੋਟੋ ਕਰਵਾ ਲਓ।
ਬਾਈ ਤਾਲਬ ਤੇ ਦਿਨੇਸ਼ ਇੱਥੇ ਆ ਜਾਓ, ਫੋਟੋ ਕਰਵਾਉਣੀ ਹੈ।
ਦੋਨੋਂ ਵੱਲ ਤਿਆਰ ਹੈ, ਬੁਲਾ ਲਓ ਦੰਗਲ ਕਮੇਟੀ ਨੂੰ।
ਸਾਰੀ ਕਮੇਟੀ ਨੂੰ ਬੇਨਤੀ ਕਰਦਾ ਜੀ, ਇਧਰ ਪਾਸ ਪਟਕੇ ਕੋਲ ਆ ਕੇ ਫੋਟੋ ਕਰਵਾ ਲਿਓ ਜੀ। ਸਾਰੀ ਕਮੇਟੀ ਨੂੰ ਬੇਨਤੀ ਹੈ, ਸਰਪੰਚ ਸਾਹਿਬ ਉਹਨਾਂ ਨੂੰ। 5 ਮਿੰਟ ਬਾਕੀ ਹੈ ਜੀ। 5 ਮਿੰਟ ਦਾ ਸਮਾਂ ਜਿਹੜਾ ਸ਼ੇਰੇ ਤੇ ਪਹਿਲਵਾਨ ਭੁਪਿੰਦਰ ਵਾਲੀ ਕੁਸ਼ਤੀ ਦਾ ਬਾਕੀ ਹੈ, ਇਹ ਨੋਟ ਕਰੋ ਜੀ। ਭਾਜੀ ਕਰਾਓ ਫੋਟੋ ਕਰਾਓ ਜੀ। ਇਹ ਨੋਟ ਕਰੋ, ਜਿਹੜੀ ਤਾਲਬ ਵਾਲੀ ਕੁਸ਼ਤੀ ਹੈ, ਮਨ ਸਿਮਰਨ ਹੁੰਦਲ, ਸੁੱਖਾ ਬੈਂਸ, ਇਹ ਵੀਰਾਂ ਨੂੰ ਬੇਨਤੀ ਹੈ ਉਹ ਫੋਟੋ ਕਰਾਉਣਗੇ ਇਸ ਕੁਸ਼ਤੀ ਦੇ ਨਾਲ। ਸੁੱਖਾ ਬੈਂਸ ਜੀ ਮਨ। ਹਾਂਜੀ ਬਾਈ, ਜੇਕਰ ਇਹ ਮਹਿਤਪੁਰ ਵਾਲੀ ਦੰਗਲ ਕਮੇਟੀ ਵੱਲੋਂ ਬੇਨਤੀ, ਜੇ ਕਮਲਜੀਤ ਵਾਲੀ ਭਲਵਾਨ ਵਾਲੀ ਕੁਸ਼ਤੀ ਦਾ ਨਹੀਂ ਫੈਸਲਾ ਹੁੰਦਾ ਇਹ 5 ਮਿੰਟ ਦੇ ਵਿੱਚ ਵੀ, ਤਾਂ ਕਹਿੰਦੇ ਪੁਆਇੰਟ ਪਾ ਕੇ ਜਿਹੜਾ ਫੈਸਲਾ ਲਿਆ ਜਾਣਾ, ਇਹ ਨੋਟ ਕਰੋ ਜੀ। ਇਹ ਕਮੇਟੀ ਵੱਲੋਂ ਬੇਨਤੀ ਹੈ, ਨੋਟ ਕਰੋ, ਦੰਗਲ ਕਮੇਟੀ ਮਹਿਤਪੁਰ ਉਪਲਬਧ ਨਹੀਂ।
ਕਰਾ ਲਿਓ ਭਾਜੀ, ਤਾਲਬ ਵਿੱਚ ਹੈ ਜੀ, ਦਿਨੇਸ਼ ਵੀ ਵਿੱਚ ਹੈ। ਸੁੱਖੇ ਭਾਜੀ ਆ ਜਾਓ, ਫੋਟੋ ਕਰਵਾਈਏ ਮੇਰਾ ਵੀਰ ਜਲਦੀ ਨਾਲ। ਦਿਨੇਸ਼ ਪਹਿਲਵਾਨ ਜੀ ਆ ਜਾਓ ਇੱਧਰਲੇ ਪਾਸੇ ਸਟੇਜ ਦੇ ਮੂਹਰੇ। 5 ਮਿੰਟ ਖੁੱਲੇ ਦੇ ਦਿਓ ਪਹਿਲਵਾਨ ਜੀ, ਰਾਣੇ ਪਹਿਲਵਾਨ ਜੀ ਨੂੰ। ਹੈਲੋ ਭਾਜੀ, ਮਾੜਾ ਕਰਿਓ ਸੰਪਰਕ। ਭਾਜੀ ਆਇਓ, ਹਰਪ੍ਰੀਤ ਭਾਜੀ ਮਾੜਾ ਇੱਕ ਵਾਰ ਆਇਓ ਮਿੰਟ। ਭਾਈ ਇਹ ਟਾਸ ਤੇ ਹੀ ਕਹਿੰਦੇ ਫੈਸਲਾ ਕਰਿਆ ਜਾਣਾ ਜਿਹੜਾ ਕਮਲਜੀਤ ਭਲਵਾਨ ਦੀ ਕੁਸ਼ਤੀ ਦਾ। ਟਾਸ ਤੇ ਹੀ ਫੈਸਲਾ ਹੋ ਜਾਣਾ। ਚਲੋ ਭਲਵਾਨ ਜੀ, ਕੁਸ਼ਤੀ ਸ਼ੁਰੂ ਕਰ ਲਿਓ। ਬੇਨਤੀ ਹੈ ਸਰਪੰਚ ਸਾਹਿਬ, ਇਧਰਲੇ ਪਾਸੇ ਇਹ ਤਾਲਬ ਵਾਲੀ ਕੁਸ਼ਤੀ ਦਾ ਫੋਟੋ ਕਰਾ ਲਿਓ ਭਾਜੀ। ਬੇਨਤੀ ਹੈ, ਇਧਰ ਆ ਗਿਆ ਤਾਲਬ ਤੇ ਦਿਨੇਸ਼, ਤਾਲਬ ਤੇ ਦਿਨੇਸ਼ ਇਧਰਲੀ ਸਾਈਡ ਆ ਗਿਆ। ਬੇਨਤੀ ਹੈ ਵੀਰ ਸੁੱਖੇ ਵੀਰ ਨੂੰ ਕਿ ਫੋਟੋ ਕਰਵਾ ਲਿਓ, ਅੱਗੇ ਪਹਿਲਵਾਨ ਨੂੰ ਆਸ਼ੀਰਵਾਦ ਦੇ ਦਿਓ। ਹੈਲੋ, ਉਧਰ ਜੱਗਾ ਸਾਡਾ ਵੀਰ ਮਾਛੀਪੁਰੀ ਉਚੇਚੇ ਤੌਰ ਤੇ ਪੁੱਜਿਆ। ਬਿੰਦੂ ਪਹਿਲਵਾਨ ਜੀ ਨੂੰ ਬਹੁਤ ਬਹੁਤ ਧੰਨਵਾਦ ਹੈ। ਤੇ ਲਓ, ਯਾਦਗਾਰ ਤਸਵੀਰ ਜਿਹੜੀ ਹੋ ਰਹੀ ਹੈ ਅੱਜ ਦੇ ਦੰਗਲ ਦੀ, ਇਹ ਲਾਸਟ ਕੁਸ਼ਤੀ ਹੋਣੀ ਜਿਹੜੀ। ਉਧਰ 1 ਮਿੰਟ ਦਾ ਸਮਾਂ ਬਾਕੀ ਹੈ ਲੈਂਬਰ ਪਹਿਲਵਾਨ ਜੀ, 1 ਮਿੰਟ ਦਾ ਸਮਾਂ ਜਿਹੜਾ ਬਾਕੀ ਹੈ, ਪਲੱਸ ਪੁਆਇੰਟ ਕਰਾ ਜਾਣਾ, ਇਹ ਨੋਟ ਕਰੋ। ਪਰ ਆਹ ਕੁਸ਼ਤੀ ਅੱਜ ਦੇ ਦੰਗਲ ਦੀ ਲਾਸਟ ਫਾਈਨਲ ਕੁਸ਼ਤੀ ਜਿਹਦੇ ਨਾਲ ਯਾਦਗਾਰ ਤਸਵੀਰ ਹੋਈ ਹੈ।
ਵਾਹ ਬਈ ਵਾਹ, ਬਹੁਤ ਬਹੁਤ ਧੰਨਵਾਦ ਕਰਦਾ ਬਿੰਦੂ ਗੱਗਰ ਵਾਲੀ।
ਬਿਗ ਬॉय ਚੇਚੇ ਦਰ ਤੇ ਪੁੱਜਿਆ, ਉਧਰ ਜੱਗਾ ਦਾ ਹੈਲ ਬੁਆਏ ਉਹ ਵੀ ਚੇਚੇ ਦਰ ਤੇ ਪੁੱਜਿਆ। ਬਹੁਤ ਬਹੁਤ ਧੰਨਵਾਦ ਹੈ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਉਧਰ ਮੈਦਾਨ ਦੇ ਵਿੱਚ ਚੱਲਦੇ ਹੋਈਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ ਨੌਜਵਾਨੋ।
ਔਰ ਸੁਖਜੀਤ ਸਿੰਘ ਜੀ ਬੈਂਸ ਦੁਬਈ ਵਾਲਿਆਂ ਦੀ ਕੁਸ਼ਤੀ ਜਿਹੜੀ ਆ ਫਾਈਨਲ ਤਾਲਬ ਵਾਲੀ ਆ, ਇਹ ਨੋਟ ਕਰਿਓ। ਸੁਖਜੀਤ ਸਿੰਘ ਜੀ ਦੁਬਈ ਬੈਂਸ ਬੈਂਸ ਸਾਹਿਬ, ਉਹਨਾਂ ਵਾਲੀ ਕੁਸ਼ਤੀ ਜਿਹੜੀ ਆ ਤਾਲਬ ਤੇ ਦਿਨੇਸ਼ ਵਾਲੀ ਹੋਣੀ ਆ, ਇਹ ਨੋਟ ਕਰਿਓ। ਬਹੁਤ ਵਧੀਆ ਮੁਕਾਬਲਾ ਇਸ ਵੇਲੇ ਨੌਜਵਾਨਾਂ ਦਰਮਿਆਨ, ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ, ਹੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਔਰ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਲਾ ਕੁਛ
5 ਮਿੰਟ ਪੁਆਇੰਟ ਦਾ ਬਿੱਲੇ 10 ਮਿੰਟ ਉੱਠੋਗੇ, ਉੱਠ। 5 ਮਿੰਟ ਪੁਆਇੰਟ ਤੇ ਜੀ ਨੋਟ ਕਰਿਓ, 20 ਮਿੰਟ ਸਿੱਧੀ 5 ਮਿੰਟ ਪੁਆਇੰਟ ਤੇ। ਸ਼ਾਬਾਸ਼, ਇਹੀ ਟ੍ਰੈਂਡ ਚੱਲਦਾ ਭਾਈ ਅੱਜ ਕੱਲ੍ਹ। ਹਾਂ, ਤਕਰੀਬਨ ਤਕਰੀਬਨ ਇਹੀ ਹੈ 20 ਪਲੱਸ 5। ਬਿੱਲੇ ਦੀ ਗੱਲ ਮੰਨਣੀ ਪੈਣੀ ਹੈ ਨਾਲੇ।
ਲਾ ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਕਲਯੁਗ ਵਿੱਚ ਬੰਦਾ ਚੰਦ ਹੋਣਾ ਚਾਹੀਦਾ,
ਆ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਆਹ ਘਰ ਦੀ ਲੜਾਈ ਗੱਲ ਆਮ ਮਹਿਲੀ ਵਾਲਿਆ
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਅੱਜ ਮਿਹਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਲੜ ਜਾਂਦੇ ਨੇ।
ਅੱਛਾ ਸਹਾਰੇ ਲੈ
ਆਏ ਅਸੀਂ ਘਾਟੇ ਨੇ ਖਾਦੇ ਤਾਂ ਵੀ ਘਾਟ ਕੋਈ ਨਾ,
ਉਹ ਠੱਗੀ ਸਾਡੇ ਨਾਲ ਲਾਗੇ ਜੋ,
ਚਵਾਰੇ ਨਹੀਂ ਪਏ,
ਉਹ ਠੱਗੀ ਸਾਡੇ ਨਾਲ ਲਾਗੇ ਜੋ।
ਚਵਾਰੇ ਨਹੀਂ ਪਏ।
ਬਹੁਤ ਬਹੁਤ ਧੰਨਵਾਦ ਸਾਬੀ ਦੁਬਈ, ਬਹੁਤ ਵੱਡੇ ਸਹਿਯੋਗ ਹੈ ਭਰਾ ਦੇ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਬੀ ਭਰਾ ਦਾ, ਸਾਬੀ ਦੁਬਈ ਵਾਲਾ, ਬਹੁਤ ਬਹੁਤ ਧੰਨਵਾਦ, ਵੱਡੇ ਸਹਿਯੋਗ ਆਦੇ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ। ਲੋ ਚੱਲਦੀ ਹੋਈ ਕੁਸ਼ਤੀ
ਓਏ ਹੋਏ, ਬੱਲੇ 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 ਬੱਲੇ।
ਸ਼ੇਰਾ ਗੁੱਜਰ
ਆ ਕਹਿੰਦੇ 4x4 ਆ ਬਾਬਾ ਫਲਾਹੀ ਵਾਲਾ ਸ਼ੇਰਾ।
ਪੁਆਇੰਟ ਤੇ ਜਿੱਤ ਗਿਆ। ਨਹੀਂ ਉਹ ਰੀਸਾਂ, ਵਾਹ ਵੀ ਵਾਹ। ਭੁਪਿੰਦਰਾ ਪਿਆਰ ਨਾਲ ਕਹਿੰਦੇ ਵੀ ਕੁਸ਼ਤੀ ਦਾ ਯੁੱਧ ਦਿਖਾਇਆ ਭੁਪਿੰਦਰਾ ਬਹੁਤ।